ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਹੋਵੋਗੇ। ਅਮਰ ਸਿੰਘ ਚਮਕੀਲਾ ਮੂਵੀ ਜਿਨ੍ਹਾਂ ਨੇ ਵੇਖੀ ਹੈ, ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਓ ਕਿ ਕਿਸ ਤਰ੍ਹਾਂ ਦੀ ਲੱਗੀ ਹੈ ਅਮਰ ਸਿੰਘ ਚਮਕੀਲਾ ਮੂਵੀ ਉਹਨਾਂ ਨੂੰ। ਅਮਰ ਸਿੰਘ ਚਮਕੀਲਾ ਮੂਵੀ ਦੇ ਅਹਿਮ ਰੋਲ ਦੇ ਵਿੱਚ ਚਮਕੀਲਾ ਦਾ ਰੋਲ ਦਿਲਜੀਤ ਦੋਸਾਂਝ ਨੇ ਕੀਤਾ ਤੇ ਬੀਬੀ ਅਮਰਜੋਤ ਦਾ ਰੋਲ ਪਰਿਨੀਤੀ ਚੋਪੜਾ ਨੇ ਕੀਤਾ। ਕਿਸ ਤਰ੍ਹਾਂ ਦੀ ਤੁਹਾਨੂੰ ਮੂਵੀ ਲੱਗੀ ਹੈ, ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਓ। ਜਦੋਂ ਮੂਵੀ ਵੇਖਦੇ ਹਾਂ ਤਾਂ ਇੱਕ ਵਾਰ ਇਮੋਸ਼ਨਲ ਉਸ ਸੀਨ ਤੇ ਜ਼ਰੂਰ ਹੁੰਦੇ ਨੇ ਲੋਕ, ਜਦੋਂ ਅਮਰਜੋਤ ਤੇ ਚਮਕੀਲਾ ਨੂੰ ਗੋਲੀ ਮਾਰੀ ਜਾਂਦੀ ਹੈ। ਉਹ ਸੀਨ ਭਾਵੁਕ ਕਰਨ ਵਾਲਾ। ਜਿਹੜੀ ਸਟੋਰੀ ਹੈ ਉਹ ਨੜਿਨਵੇਂ ਪਰਸੈਂਟ ਜਿਸ ਤਰ੍ਹਾਂ ਚਮਕੀਲਾ ਰਹਿੰਦਾ ਸੀ, ਕਿਸ ਤਰ੍ਹਾਂ ਜੋੜੀ ਅਮਰਜੋਤ ਤੇ ਚਮਕੀਲਾ ਦੀ ਜੋੜੀ ਸੀ, ਕਿਸ ਤਰ੍ਹਾਂ ਉਹ ਗਾਉਂਦੇ ਸੀ, ਕਿਸ ਤਰ੍ਹਾਂ ਸਟੇਜ ਤੇ ਸ਼ੇਅਰ ਕਰਦੇ ਸੀ ਹਰ ਚੀਜ਼, ਉਹ ਹੂਬਹੂ ਫਿਲਮ ਦੇ ਵਿੱਚ ਦਿਖਾਈ ਗਈ ਹੈ। ਅਗਰ ਤੁਸੀਂ ਫਿਲਮ ਦੇਖੋਗੇ ਤਾਂ ਤੁਹਾਨੂੰ ਲੱਗੂ ਕਿ ਅਸੀਂ ਰੀਅਲ ਦੇ ਵਿੱਚ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਨੂੰ ਸੁਣ ਰਹੇ ਹਾਂ। ਅਮਰ ਸਿੰਘ ਚਮਕੀਲਾ ਤੇ ਇਲਜ਼ਾਮ ਇਹ ਲਾਏ ਗਏ ਸੀ ਕਿ ਉਹ ਲੱਚਰ ਗੀਤ ਜ਼ਿਆਦਾ ਗਾਉਂਦੇ ਸੀ, ਜਿਨ੍ਹਾਂ ਕਰਕੇ ਉਹਨਾਂ ਨੂੰ ਰੋਕਿਆ ਵੀ ਗਿਆ ਸੀ, ਪਰ ਉਹ ਰੁਕੇ ਨਹੀਂ। ਇੱਥੇ ਇਹ ਗੱਲ ਮੈਂ ਤੁਹਾਡੇ ਸਾਹਮਣੇ ਪੇਸ਼ ਕਰਦਾ, ਦੱਸਦਾ, ਤੁਸੀਂ ਕਮੈਂਟ ਦੇ ਵਿੱਚ ਦੱਸ ਦਿਓ ਸਹੀ ਹੈ ਜਾਂ ਗਲਤ ਆ। ਲੱਚਰਤਾ ਅਮਰ ਸਿੰਘ ਚਮਕੀਲਾ ਵੇਲੇ ਜ਼ਿਆਦਾ ਹੁੰਦੀ ਸੀ ਜਾਂ ਲੱਚਰਤਾ ਅੱਜ ਦੇ ਸਮੇਂ ਦੇ ਵਿੱਚ ਜ਼ਿਆਦਾ? ਕੀ ਚਮਕੀਲਾ ਨੇ ਉਸ ਵੇਲੇ ਵੀ, ਜਦੋਂ ਚਮਕੀਲੇ ਅਮਰ ਸਿੰਘ ਚਮਕੀਲਾ ਨੂੰ ਬੁਲਾਇਆ ਗਿਆ ਸੀ ਕਿ ਤੁਸੀਂ ਲੱਚਰਤਾ ਤੇ ਗੀਤ ਨਾ ਗਾਓ, ਤੁਸੀਂ ਇਸ ਗੀਤਾਂ ਨੂੰ ਬੰਦ ਕਰੋ, ਤਾਂ ਉਦੋਂ ਇਹ ਫਿਲਮ ਦੇ ਵਿੱਚ ਵੀ ਇੱਕ ਇਹ ਸੀਨ ਦਿਖਾਇਆ ਗਿਆ। ਤਾਂ ਅਮਰ ਸਿੰਘ ਚਮਕੀਲਾ ਨੇ ਇੱਕੋ ਗੱਲ ਕਹੀ ਸੀ ਕਿ ਹੋਰ ਵੀ ਸਿੰਗਰ ਬਹੁਤ ਨੇ ਜੋ ਲੱਚਰਤਾ ਦੇ ਗੀਤ ਗਾਉਂਦੇ ਨੇ, ਟਾਰਗੇਟ ਹਮੇਸ਼ਾ ਮੈਂ ਹੀ ਇਕੱਲਾ ਕਿਉਂ ਰਹਿਣਾ, ਜਾਂ ਉਹ ਦੂਜੇ ਤੁਸੀਂ ਉਹਨਾਂ ਨੂੰ ਕੁਝ ਕਿਉਂ ਨਹੀਂ ਕਹਿੰਦੇ, ਉਹ ਵੀ ਲੱਚਰਤਾ ਦੇ ਗੀਤ ਬਹੁਤ ਗਾਉਂਦੇ ਨੇ। ਗੱਲ ਮੇਰੇ ਤੇ ਆ ਕਿ ਕਿਉਂ ਹਮੇਸ਼ਾ ਟਾਰਗੇਟ ਹੁੰਦੀ ਆ? ਕਿਉਂਕਿ ਮੈਂ ਫੇਮਸ ਹੋ ਰਿਹਾ ਜਾਂ ਮੈਨੂੰ ਲੋਕ ਸੁਣਨਾ ਪਸੰਦ ਕਰਦੇ ਨੇ, ਲੋਕ ਮੇਰੇ ਗੀਤਾਂ ਨੂੰ ਸੁਣਨਾ ਪਸੰਦ ਕਰਦੇ ਨੇ, ਮੈਂ ਫੇਮਸ ਹਾਂ, ਇਸ ਲਈ ਮੈਂ ਪਹਿਲਾਂ ਟਾਰਗੇਟ ਹੁੰਨਾ ਲੱਚਰਤਾ ਦੇ ਵਿੱਚ।
ਤਾਂ ਉਸ ਤੋਂ ਬਾਅਦ ਦੇਖੋ ਤੁਸੀਂ, ਜਦੋਂ ਅਮਰ ਸਿੰਘ ਚਮਕੀਲਾ ਨੇ ਕਹਿਤਾ ਕਿ ਮੈਂ ਬੰਦ ਕਰ ਦਿੰਦਾ ਜੀ, ਜਿਵੇਂ ਸਿੱਧੂ ਮੂਸੇਵਾਲੇ ਦੇ ਵੀ ਇਹੀ ਇਲਜ਼ਾਮ ਲੱਗਦੇ ਹੁੰਦੇ ਸੀ ਸੇਮ, ਤਾਂ ਸਿੱਧੂ ਮੂਸੇਵਾਲਾ ਵੀ ਇਹੀ ਕਹਿੰਦਾ ਸੀ ਕਿ ਹੋਰ ਬਹੁਤ ਬੰਦੇ ਨੇ ਜੋ ਅਸਲੇ ਤੇ ਹੋਰ ਬਹੁਤ ਚੀਜ਼ਾਂ ਦੇ ਗੀਤ ਗਾਉਂਦੇ ਨੇ, ਕਿ ਹਮੇਸ਼ਾ ਮੈਂ ਹੀ ਟਾਰਗੇਟ ਕਿਉਂ ਹੁੰਦਾ। ਜੇ ਆਪਾਂ ਕਹਾਣੀ ਦੇਖੀਏ, ਦੋਨਾਂ ਦੇ ਨਾਲ ਇੱਕੋ ਜਿਹਾ ਹੀ ਸਲੂਕ ਗਲਤ ਹੋਇਆ। ਅਮਰ ਸਿੰਘ ਚਮਕੀਲਾ ਦੇ ਨਾਲ ਵੀ ਧੱਕਾ ਹੁੰਦਾ ਸੀ, ਸਿੱਧੂ ਮੂਸੇਵਾਲੇ ਦੇ ਨਾਲ ਵੀ ਧੱਕਾ ਹੀ ਹੋਇਆ। ਜਦੋਂ ਤੁਸੀਂ ਫਿਲਮ ਦੇਖੋਗੇ, ਕਹੋਗੇ ਵਾਕਈ ਹੀ ਫਿਲਮ ਬਿਲਕੁਲ ਡਿੱਟੋ ਕਾਪੀ, ਜਿਸ ਤਰ੍ਹਾਂ ਦਾ ਵਿਹਾਰ ਸੀ, ਕਿਸ ਤਰ੍ਹਾਂ ਰਹਿੰਦੇ ਸੀ, ਕਿਸ ਤਰ੍ਹਾਂ ਪ੍ਰੋਗਰਾਮ ਪ੍ਰੋਗਰਾਮ ਲਾਉਂਦੇ ਸੀ, ਹੂਬਹੂ ਉਹ ਸਾਰੀ ਚੀਜ਼ ਸੇਮ ਟੂ ਸੇਮ ਫਿਲਮ ਦੇ ਵਿੱਚ ਦਿਖਾਈ ਗਈ ਹੈ। ਜਿਨ੍ਹਾਂ ਜਿਨ੍ਹਾਂ ਨੇ ਫਿਲਮ ਦੇਖ ਲਈ ਅਮਰ ਸਿੰਘ ਚਮਕੀਲਾ, ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਓ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਮੂਵੀ ਲੱਗੀ ਹੈ। ਜੇ ਹੁਣ ਧਿਆਨ ਮਾਰ ਵੀ ਲਿਆ ਜਾਵੇ ਤਾਂ ਹੁਣ ਵੀ ਲੱਚਰਤਾ ਦੇ ਗੀਤ ਬਹੁਤ ਜ਼ਿਆਦਾ ਆਉਂਦੇ ਨੇ। ਲੱਚਰਤਾ ਤੇ ਫਿਲਮਾਂ ਬਹੁਤ ਹੁਣ ਵੀ ਬਣਦੀਆਂ ਨੇ, ਪਰ ਹੁਣ ਕਿਉਂ ਨਹੀਂ ਰੋਕਿਆ ਜਾਂਦਾ? ਪ੍ਰੋਡਿਊਸਰ ਡੀ ਐਕਸ ਹੈ, ਉਹ ਵੀ ਬਹੁਤ ਲੱਚਰਤਾ ਭਰੀਆਂ ਮੂਵੀਆਂ ਬਣਾਉਂਦਾ, ਔਰ ਉਹਦੇ ਵਿੱਚ ਇੱਕ ਬੰਦਾ ਕਾਲਾ ਸੱਪ ਸੁੱਪ ਕਹਿੰਦੇ ਨੇ, ਉਹ ਬੰਦਾ ਵੀ ਬਹੁਤ ਨੈੱਟ ਤੇ ਉਹ ਵੀ ਬਹੁਤ ਗੰਦ ਬੋਲਦਾ। ਇੰਸਟਾਗ੍ਰਾਮ ਤੇ ਵੀ ਉਸ ਬੰਦੇ ਨੇ ਬਹੁਤ ਗੰਦ ਪਾਇਆ ਹੋਇਆ। ਹਜੇ ਤੱਕ ਮੈਨੂੰ ਲੱਗਦਾ ਉਹਨਾਂ ਨੂੰ ਕਿਸੇ ਨੇ ਕੁਛ ਕਿਹਾ ਨਹੀਂ ਹੋਣਾ ਜਾ ਕੇ। ਪ੍ਰੋਡਿਊਸਰ ਡੀ ਐਕਸ ਦਾ ਜ਼ਰੂਰ ਕੁੱਟਮਾਰ ਇੱਕ ਵਾਰ ਸੇਵਾ ਕਰ ਦਿੱਤੀ ਗਈ ਸੀ, ਪਰ ਇਹ ਕਾਲੇ ਕਿਹੜਾ ਕਾਲਾ ਸੱਪ ਹੈ, ਇਹਨੂੰ ਬੰਦੇ ਦਾ ਨਾਮ ਹੀ ਇਦਾਂ ਦਾ ਹੈ, ਚਾਹੇ ਆਪ ਰੱਖਿਆ ਪਿਆ, ਇਹ ਵੀ ਬਹੁਤ ਲੱਚਰਤਾ ਵਾਲੇ ਸ਼ਬਦ ਵਰਤਦਾ ਆਪਦੀ ਵੀਡੀਓ ਦੇ ਵਿੱਚ। ਤਾਂ ਹੁਣ ਵੀ ਉਹ ਚੀਜ਼ਾਂ ਹੋ ਰਹੀਆਂ ਨੇ, ਪਰ ਅਮਰ ਸਿੰਘ ਅਮਰ ਸਿੰਘ ਚਮਕੀਲਾ ਨੂੰ ਲੋਕ ਰਹਿੰਦੀ ਦੁਨੀਆ ਤੱਕ ਯਾਦ ਵੀ ਰੱਖਣਗੇ ਕਿ ਉਹਨਾਂ ਨੇ ਧਾਰਮਿਕ ਗੀਤ ਬਹੁਤ ਗਾਏ ਨੇ, ਜੋ ਹੁਣ ਤੱਕ ਵੀ ਚਰਚਾ ਦੇ ਵਿੱਚ ਰਹਿੰਦੇ ਨੇ ਜਾਂ ਸੁਣਦੇ ਵੀ ਨੇ। ਔਰ ਦੂਜਾ ਸਿੱਧੂ ਮੂਸੇਵਾਲਾ ਵੀ ਲਗਾਤਾਰ ਚਰਚਾ ਦੇ ਵਿੱਚ ਹੀ ਆ, ਤੇ ਸਿੱਧੂ ਮੂਸੇਵਾਲੇ ਨੂੰ ਵੀ ਲੋਕ ਰਹਿੰਦੀ ਦੁਨੀਆ ਤੱਕ ਯਾਦ ਰੱਖਣਗੇ ਕਿ ਇਹ ਦੋ ਬੰਦੇ ਆਏ ਸੀ ਤੇ ਬਹੁਤ ਛੋਟੀ ਉਮਰ ਦੇ ਵਿੱਚ ਬਹੁਤ ਵੱਡਾ ਮੁਕਾਮ ਪਾ ਕੇ ਗਏ ਨੇ।